ਗੋਲੀ ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼।
ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ?
ਸਾਡੀ ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਆਪਣੇ ਹਥਿਆਰ ਆਪਣੇ ਕੀ ਹੋਇਆ ਸੀ?
ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ
ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੇ। ਨਾਲ ਦੇਖ ਸਕਦੇ ਹੋ, ਹੱਥ ਵਿੱਚ ਪਿਸਤੌਲ ਦੇਖ ਸਕਦੇ ਹੋ।
ਕੀ ਆ? ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ।
ਗੋਲੀ ਮਾਰਨ ਦੀ ਕੋਸ਼ਿਸ਼, ਗੋਲੀ ਮਾਰਨ ਦੀ ਕੋਸ਼ਿਸ਼। ਦਸਤਾਰ ਲੱਥ ਗਈ ਆ, ਦਸਤਾਰ ਲਾਈ ਗਈ ਇਹਨਾਂ ਦੀ। ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਕਾਰਨ?
ਕਾਰਨ ਕੀ ਆ? ਫਿਲਹਾਲ
ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ।
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ ਕਿਸੇ ਨੂੰ, ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ ਚ ਲੈ ਲਿਆ ਗਿਆ ਹਿਰਾਸਤ ਚ ਲੈ ਲਿਆ ਸਰ, ਹਿਰਾਸਤ ਚ ਲੈ ਲਿਆ ਸਰ।
ਕਿ- ਕਿ-
ਪਛਾਣ ਕੀ ਹੋਈ ਹੈ ਬੰਦੇ ਦੀ? ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।